ਇੱਕ ਤੱਕ ਬੈਕ ਨੂੰ ਸੁਣਾਉਣੀ ਹੈ ਗਿਣਤੀ ਬਿਨਾਂ ਉੱਕੇ, ਠੀਕ ਆ ਨਾ? ਇਹ ਸਕੂਲ 'ਚ ਵੀ ਐਂ ਕਰਦਾ ਇਹ। Hello everyone, this is Ajaandeep and welcome to my new vlog. ਦੋਸਤੋ, ਉਮੀਦ ਕਰਦਾ ਮਸਤ ਹੋਵੋਗੇ, ਸਵਸਥ ਹੋਵੋਗੇ। ਆਪਣਾ ਵਲੌਗ ਆਪਣੇ ਪਿੰਡੋਂ ਮੌੜ ਨਾਭੇ ਤੋਂ ਸ਼ੁਰੂ ਹੋ ਚੁੱਕਿਆ। ਤੇਰਾਂ ਤਰੀਕ ਦੀ ਸੀਗੀ ਲੋਹੜੀ, ਤੇਰਾਂ ਜਨਵਰੀ ਦੀ, ਅੱਜ ਚੌਦਾਂ ਹੋ ਚੁੱਕੀ ਆ। ਚੌਦਾਂ ਨੂੰ ਵੀ ਅੱਜ ਜਿਹੜੀ ਦਿਨ ਦੀ ਲੋਹੜੀ ਆ ਇੱਥੇ ਆਪਣੀ ਚੱਲੀ ਜਾਂਦੀ ਆ। ਤੇ ਇੱਥੇ ਜਿਹੜੇ ਚੋਬਰ ਬੈਠੇ ਨੇ, ਇਹ ਫਿਲਹਾਲ ਤੁਹਾਨੂੰ A B C ਸੁਣਾਉਣਗੇ, ਕਿਉਂਕਿ ਬਹੁਤਿਆਂ ਨੂੰ ਇਹਨਾਂ ਚ A B C ਨਹੀਂ ਆਉਂਦੀ। ਆਪਾਂ ਦੇਖਦੇ ਹਾਂ ਕਿਹੜੇ ਕਿਹੜੇ ਨੂੰ ਨਹੀਂ ਆਉਂਦੀ। ਤਾਂ ਲਓ ਸ਼ਾਹ ਜੀ, ਹੁਣ ਆਪਾਂ A B C ਸ਼ੁਰੂ ਕਰਦੇ ਹਾਂ ਮਾਨ ਤੋਂ। ਚੱਲ ਹੌਲੀ ਹੌਲੀ ਸੁਣਾਉਣੇ ਆ।
My name is, ਮੇਰਾ ਨਾਮ ਹੈ ਅਰਮਾਨ ਸਿੰਘ।
ਹਾਂ ਠੀਕ ਆ, ਹਾਂ ਸਹੀ।
ਮੈਂ A B C ਸੁਣਾਉਣ ਜਾ ਰਿਹਾ ਹਾਂ।
ਹਾਂ
A B C D E F G H I J K L M N O P Q R S T U V W X Y Z।
ਹਾਂ ਠੀਕ ਆ ਬਈ, ਤਾੜੀ ਮਾਰੋ ਇਹਦੇ ਨਾਂ ਤੇ ਮਾੜੀ ਜਿਹੀ। ਲੈ ਵੀ ਇਦੋਂ ਬਾਅਦ ਵਾਰੀ ਆ ਗਈ ਤੀਰਥ ਦੀ। ਹਾਂ
ਮੇਰਾ ਨਾਮ Gurtirath Singh. A B C D E F G H I J K L M N O P Q R S T U V W X Y Z।
ਠੀਕ ਆ ਬਾਈ।
ਮੇਰਾ ਨਾਮ ਹੈ ਮਨਿੰਦਰ ਸਿੰਘ।
ਹੂੰ
A B C D E F G H I J K L M N O P Q R S S T W X Y Z E U W T U W X Y Z।
T U T U ਕਹਿੰਦਾ ਈ ਯੂ ਈ ਦੁਬਾਰੇ ਕਿੱਥੇ ਆ ਗਈ ਬਈ?
ਮੈਂ ਮੈਂ
ਤੈਨੂੰ ਆਹ ਬੰਦੇ ਨੂੰ ਆਉਂਦੀ ਨਹੀਂ, ਕਿੱਧਰ ਗਿਆ ਇਹ? ਲੈ ਵੀ ਹੁਣ ਜਸ਼ਨ ਦੀ ਵਾਰੀ ਆ ਗਈ।
My name is Jashandeep. My
ਚੱਲ ਮੈਂ ਕੈਮਰਾ ਇੱਧਰ ਕਰ ਦੇਣਾ, ਠੀਕ ਹੈ।
ਦੇਖ ਜੱਸੂ, ਕਿੱਥੇ ਜਾਂਦੀ ਆ ਟੋਪੀ ਲੋਹੜੀ ਚ ਜਾਗਦਾ ਲਾ ਦੇ।
ਉਹ ਕਾਹਨੂੰ ਯਾਰ ਤੀਰਥ। ਫੋਨ ਕਿੱਥੇ ਉਹਦਾ?
ਇਹਦਾ ਮਤਲਬ ਇਹਨੂੰ ਆਉਂਦੀ ਨਹੀਂ ਓਏ, ਤਾਂ ਹੀ ਮੂੰਹ ਜਲ ਪਾਉਂਦਾ ਹੈ।
ਅਸਾਂ ਪੰਜਵੀਂ ਫੇਲ ਸੀ, ਪੰਜਵੀਂ ਚ ਫੇਲ ਹੋ ਗਿਆ ਸੀ,
ਓਏ ਪੰਜਵੀਂ ਫੇਲ ਹੈ
ਉਹ ਕੋਈ ਫੇਲ ਹੈਗਾਗਾ।
ਫੇਲ ਹੋ ਗਿਆ ਸੀ।
ਇਹ ਚ ਸੀਗਾ ਪੰਜਵੀਂ ਚ ਤੇਰੇ ਨਾਲ ਮੂਹਰੇ।
ਤੇਰੀ। ਤੇਰੀ ਕਿਹੜੀ ਕਿਹੜੀ ਕਲਾਸ ਆ ਮਾਨ?
ਦੇਖ ਲੈ ਜੇ ਇੰਗਲਿਸ਼ ਚ
ਛੇਵੀਂ।
ਲੈ ਛੇਵੀਂ ਵਾਲੇ ਨੇ ਸੁਣਾਤੀ ਇਹ ਕਮੀ ਤਾਂ, ਅੱਠਵੀਂ ਵਾਲੇ ਨੂੰ ਆਉਂਦੀ ਨੇ ਇਹਨੂੰ।
ਅੱਠਵੀਂ ਚ।
ਫਿਰ ਕਹਿੰਦੇ ਇੱਧਰ ਸੋਨੀ ਮਿਸਤਰੀ ਆ ਚੁੱਕੇ ਨੇ ਕਹਿੰਦੇ।
ਚੰਦਨ ਦਾ ਗਰਮਾਲਾ, ਓਏ ਚੰਦਨ ਦਾ ਗਰਮਾਲਾ, ਚੰਦਨ ਦਾ ਗਰਮਾਲਾ ਆ ਗਿਆ।
ਚੱਲ ਲੋਹੜੀ ਬਾਰੇ ਦੱਸ ਯਾਰ। ਇਹ ਥੋੜੇ ਆ ਆ ਬੰਦਾ ਡਿਫਾਲਟਰ ਆ, ਖੜ ਜਾ ਮੈਨੂੰ ਇਹਦੇ ਤੇ ਮਾਰਨ ਦੇ ਕੈਮਰਾ। ਆ ਬੰਦਾ ਡਿਫਾਲਟਰ ਆ।
ਖੜਾ ਰਹਾ।
ਹੂੰ ਲੈ ਲੋਹੜੀ ਬਾਰੇ ਦੱਸ, ਰਾਤ ਕਿਵੇਂ ਰਹੀ ਲੋਹੜੀ, ਕਿਵੇਂ ਮਨਾਈ ਸੀਗੀ,
ਹਾਂ, ਦਿਲਾਂ ਨਾਲ
ਕਿਵੇਂ ਤਿਲਾਂ ਨਾਲ ਕੀ ਕੀਤਾ, ਤਿਲਾਂ ਦਾ ਕੀ?
ਪਾਥੀਆਂ ਪੂਥੀਆਂ ਮੰਗ ਕੇ ਨਾ ਮੰਗੀਆਂ ਨਹੀਂ ਸੀ,
ਪਾਥੀਆਂ ਤਿਲ।
ਹਾਂ ਅੱਛਾ,
ਪਾਥੀਆਂ ਕਰਦੀਆਂ ਸੀ।
ਭੈਣਾ, ਲੋਹੜੀ ਤਾਂ ਉਹੀ ਹੁੰਦੀ ਹੈ ਜੇ ਮੰਗ ਕੇ ਪਾਥੀਆਂ ਪਾਓ।
ਸੋਨੀ ਕਿਵੇਂ ਨਾ ਪਾਥੀਆਂ ਕਰਦੀਆਂ ਸੋਨੀ ਦਾ।
ਇਹਦੇ ਇਹਦਾ ਇੰਟਰਵਿਊ ਲਓ ਜੋਨੀ ਦਾ।
ਉਹਨੂੰ ਤਾਂ ਸਾਰਾ ਕੁਝ ਆਉਂਦਾ ਹੁਣ, ਉਹ ਤਾਂ ਸਫਲ ਬੰਦਾ ਹੈਗਾ।
ਬਾ ਫਿਰ ਇਹਦਾ ਇਹਦਾ ਫੇਸ ਦਿਖਾ ਮਾੜਾ ਮੋਟਾ।
ਮੈਂ ਸਫਲ ਆ, ਮੈਂ ਸਫਲ ਆ ਜ਼ਿੰਦਗੀ ਚ।
ਇਹ ਕੋਟ ਜ਼ਿਆਦਾ ਹੋਇਆ ਯਾਰ।
ਇਹ ਇਹ
ਆਏ ਸੋਨੀ ਚਾਚਾ,
ਸੁਰਲੀ ਚਾਚਾ,
ਮੈਂ ਕਹਿ ਮਸਲਾ,
ਚਾਚਾ,
ਸੁਰਲੀ ਚਾਚਾ।
ਕਹਿ ਮਸਲਾ, ਕਹਿ ਉਹ ਕਹਿ ਦੇ ਕਜਰ ਦੇ ਆ।
ਚਾਚਾ, ਚਾਚਾ, ਚਾਚਾ।
ਓਏ ਉਹ ਭੈਣਾ ਤੂੰ
ਓਏ ਪੈਰ ਮਾਰਿਆ ਚ ਤੂੰ ਇੰਚ
ਉਹਨੇ ਮਾਰਿਆ।
ਤਾਂ ਅਲੀ ਨਾਲ ਯਾਰ ਕੋਈ ਲੰਮ
ਇੱਧਰ ਇੱਧਰ।
ਆ ਗਿਆ ਹੁਣ ਤੂੰ ਕੈਮਰੇ 'ਚ।
ਭੈਣ ਦੀ ਪੱਗ ਇਹਨੇ ਬੰਨੀ ਆ।
ਦਸ ਤੋਂ ਲੈ ਕੇ, ਠੀਕ ਆ, ਇੱਕ ਤੱਕ ਬੈਕ ਨੂੰ ਸੁਣਾਉਣੀ ਹੈ ਗਿਣਤੀ ਬਿਨਾਂ ਉੱਕੇ, ਠੀਕ ਆ।
ਦਸ ਨੌਂ ਅੱਠ ਸੱਤ ਛੇ ਪੰਜ ਚਾਰ ਤਿੰਨ ਦੋ ਇੱਕ।
ਚੱਲ ਵੀ ਚਾਹੇ ਪੰਜਾਬੀ ਸੁਣਾ ਦੇ ਚਾਹੇ ਤੂੰ
ਉਦੋਂ ਬਾਅਦ ਚ ਇੱਕ ਰਹਿ ਗਿਆ,
ਦਸ ਨੌ
ਵਨ ਉਹੀ ਹੁੰਦਾ ਇੱਕ।
ਜ਼ੀਰੋ ਰਹਿ ਗਈ, ਜ਼ੀਰੋ।
ਅੱਠ ਅੱਠ ਸੱਤ ਛੇ ਪੰਜ ਚਾਰ ਤਿੰਨ ਦੋ ਇੱਕ।
ਦਸ ਤੋਂ ਇੱਕ ਤੱਕ ਗਿਆ ਸੀ।
ਓਏ
ਅੜਦਾ ਤੂੰ ਸਿੱਧਾ ਇੱਕ ਇੱਕ ਲੈ ਚ ਹੀ ਸੁਣਾਉਣਾ ਸਾਰਾ,
ਉਹ ਦਸ ਤੋਂ ਇੱਕ ਜ਼ੀਰੋ ਵੀ ਆਉਂਦੀ ਹੈ ਵਿੱਚ ਕਿ ਆਉਂਦੀ ਨਹੀਂ?
ਦਸ ਤੋਂ ਇੱਕ ਦਿੱਤੀ।
ਨਾ ਆਉਂਦੀ ਨੀ
ਕਿਉਂ ਨਹੀਂ ਆਉਂਦੀ? ਦਸ ਤੋਂ ਇੱਕ ਜ਼ੀਰੋ ਹੁੰਦੀ ਹੈ, ਤਿੰਨ ਜਿਹਨੂੰ ਕਹਿੰਦੇ ਆ।
ਦਸ ਤੋਂ ਇੱਕ ਕਿਉਂ? ਜ਼ੀਰੋ ਤੋਂ ਇੱਕ ਦਸ ਹੁੰਦਾ।
ਉਹ ਹੀ ਛੱਡੀ ਜਾਂਦਾ ਇਹ ਤਾਂ। ਚੱਲ
ਜਾ ਉਲਝ ਜਾਣਗੇ।
ਦਸ ਤੋਂ ਇੱਕ ਜ਼ੀਰੋ।
ਹੁਣ
ਦਸ ਨੌ ਅੱਠ ਸੱਤ ਛੇ ਪੰਜ ਚਾਰ ਤਿੰਨ ਦੋ ਇੱਕ ਜ਼ੀਰੋ।
ਠੀਕ ਆ ਬਈ।
ਦਸ ਤੋਂ ਲੈ ਕੇ ਇੱਕ ਤੱਕ ਪਿੱਛੇ ਨੂੰ ਗਿਣਤੀ।
ਗਲਤੀ।
ਦਸ, ਨੌ, ਅੱਠ, ਸੱਤ, ਛੇ, ਪੰਜ, ਚਾਰ, ਤਿੰਨ, ਦੋ।
ਇਹ
ਲੈ ਜੀ, ਆਹ ਮੁੰਡਾ ਕਹਿੰਦੇ ਕੈਮਰੇ 'ਚ ਨਹੀਂ ਆਉਣਾ ਚਾਹੁੰਦਾ। ਓਏ ਆ ਗਈ ਇਹਦੀ ਵੀਡੀਓ ਤਾਂ ਆ ਗਈ ਵੈਸੇ, ਆਵੇ ਆ ਗਈ।
ਦੋ ਸੌ ਹਜ਼ਾਰ ਚ ਹੋਏ ਖੜੇ ਆ ਤਾਂ।
ਹੁਣ ਤਾਂ ਮੂੰਹ ਰਹਿ ਗਿਆ ਇਹਦਾ ਕੱਲਾ,
ਇਹਦੇ ਵਾਲਾ, ਇਹਦੇ ਵਾਲਾ।
ਭਾਈ ਨਾ ਉਹ ਉੱਥੋਂ ਲੈ ਆ ਮੋੜ ਕੇ ਕਾਲੇ ਘਰ ਤੋਂ।
ਮੂੰਹ ਨਹੀਂ ਓਏ ਪੱਟਿਆ ਗਿਆ ਉਹ ਤੁਹਾਡੇ ਤੋਂ ਓਏ।
ਉਹਦੇ ਤਾਂ ਉਹਦੇ ਵਾਲਾ ਕੰਮ ਆ ਯਾਰ, ਉਹ ਲੌਕ ਵਾਲੀ ਕੁੱਤੀ ਨਹੀਂ ਹੁੰਦੀ
ਨਾ
ਉਹ ਕਿਵੇਂ ਯਾਰ?
ਐ ਵੀ ਤਾਂ ਉਹ ਲੌਕ ਵਾਲੀ।
ਹੈ ਉਹ ਰਹਿਣ ਦੇ, ਉਹ ਛੱਡ ਦੇ, ਛੱਡ ਦੇ, ਛੱਡ ਦੇ।
ਜਾ, ਰੋਈ ਨਾ, ਰੋਈ ਨਾ, ਆ ਜਾ।
ਉਹ ਆ ਗਿਆ, ਆ ਗਿਆ।
ਰੋਂਦਾ ਕਿੱਥੇ ਆ ਉਹ ਸਮਾਂ? ਓਏ ਸਗੋਂ ਦਿਖਾਤਾ ਇਹਨੇ
ਉਹ ਜਿਹੜੀ ਲੌਕ ਵਾਲੀ ਪਿਟਬੁਲ ਕੁੱਤੀ ਨਹੀਂ ਹੁੰਦੀ, ਉਹਦਾ ਵਾਲਾ ਕੰਮ ਇਹਦਾ ਤਾਂ ਮੂੰਹ ਨਹੀਂ ਪੜਦਾ ਭਾਈ।
ਅਮਾਨ ਨੇ ਪਾਣੀ ਲਿਆ ਕੇ ਦਿੱਤਾ।
ਵੀ ਤੇਰਾ ਆਰਡਰ ਚੱਲਦਾ ਇਹਦੇ ਤੇ, ਤੂੰ ਮੰਨਦਾ ਹੋਇਆ ਉਹਦੇ ਵੱਡੇ?
ਹਾਂ ਹਾਂ,
ਓਏ ਓਏ ਆ ਕੀ ਕਰੀ ਬੈਠਾ?
ਇਹਦਾ ਬੜਾ ਕਿਹੜਾ।
ਚੱਲ ਐਂ ਦੱਸ, ਤੂੰ ਇਹਦੀ ਮੰਨਦਾ ਵੱਡੇ ਭਾਈ ਦੀ ਗੱਲ ਨਾ?
ਹਾਂ,
ਹੈ ਜੇ ਹੁਣ ਉਹਨੇ ਕਹਦਾ ਹੋਰ ਪਾਣੀ ਲਿਆ ਦੇ, ਲਿਆ ਕੇ ਦੇਂਗਾ?
ਲਾ ਦੂੰਗਾ।
ਜੇ ਤੈਨੂੰ ਇਹਨੇ ਕਹਦਾ ਵੀ ਲਿਆ ਕੇ ਦੇ, ਤੈਨੂੰ ਛੋਟੇ ਭਾਈ ਨੇ ਕਹਤਾ?
ਨਹੀਂ, ਇਹ ਮੈਂ ਤੇ ਚੀਜ਼ਾਂ ਖਾ ਲੈਂਦਾ।
ਹਾਂ ਨਾ ਨਾ, ਜੇ ਹੁਣ ਤੈਨੂੰ ਇਹਨੇ ਕਹਦਾ ਵੀ ਹੁਣ ਮੈਨੂੰ ਵੀ ਪਿਆਸ ਲੱਗ ਗਈ, ਮੈਨੂੰ ਲਿਆ ਕੇ ਦੇ ਪਾਣੀ, ਲਿਆ ਦੇਗਾ?
ਫਿਰ ਮੈਂ ਤਾਂ ਪਾਣੀ ਮੰਗਾ ਲੂੰ ਦੁਬਾਰੇ, ਨਾਲੇ ਆਪ ਪੀਊ, ਨਾਲੇ ਦੁਬਾਰੇ ਮੈਨੂੰ ਲਿਆ ਦੇ।
ਯਾਰ ਗੱਲ ਤਾਂ ਮੰਨਣ ਦੀ ਹੈ, ਤੂੰ ਇਹਦੀ ਮੰਨੇਗਾ ਜੇ ਇਹਨੇ ਮੰਗਾ ਲਿਆ ਹੁਣ?
ਮੰਨ ਲੱਗ ਗਈ।
ਤੈਨੂੰ ਪਿਆਸ ਤਾਂ ਨਹੀਂ ਲੱਗੀ?
ਮੈਂ ਤਾਂ ਪਹਿਲੀ ਪੀਆ।
ਅੱਛਾ, ਇਹ ਹੁਣ ਗੱਚ ਕੀ ਖਾਊ ਗੱਲੀ ਹੈ।
ਇਹ ਜਦੋਂ ਆਪਦਾ ਵੀ ਕਰ ਲੈਂਦਾ।
ਤੇਰਾ ਆਰਡਰ ਵੀ ਮੰਨਦਾ ਇਹ? ਤੂੰ ਇਹਦਾ ਆਰਡਰ ਮੰਨਦਾ?
ਕਿਰਾ
ਇਹਦਾ
ਜੱਸੂ
ਵਾਹ, ਮੈਂ ਵੱਡੀ ਉਂਗਲ ਤੇਰੇ ਮੂੰਹ ਤੇ।
ਇਹਦੇ ਹੈ
ਵੱਡੀ ਉਂਗਲ ਨਹੀਂ ਮੁੱਤਦਾ।
ਤਾਂ ਹੀ ਇਹ ਮੂੰਹ ਨਹੀਂ ਦਿਖਾਉਂਦਾ ਹਨਾ। ਇਹਦੀ ਕੋਈ ਗੱਲ ਹੈ ਠੁੱਡੂ ਹੈ ਇਹਦੀ, ਮਤਲਬ ਕੋਈ ਗੱਲ ਨਹੀਂ ਮੰਨਣ ਵਾਲੀ ਹੈਗੀ।
ਹਾਂ, ਠੁੱਡੂ ਹੈ ਨਾ, ਠੁੱਡੂ ਹੈ। ਨਾ।
ਅੱਜ ਆਪਾਂ ਸਾਰਾ ਵਲੌਗ ਤੁਹਾਡਾ ਹੀ ਬਣਾ ਦਈਏ,
ਹਾਂ ਹਾਂ।
ਹੂੰ,
ਬਸ ਫਿਰ ਬਣੀ ਜਾਂਦਾ।
ਇਹਦਾ ਇੱਧਰ ਬਣਾ ਦੇ।
ਇਧਰ ਇੰਸਟਾਗ੍ਰਾਮ ਤੇ ਨਾ ਆਹਾ ਹੋਇਆ ਇੱਕ ਹੋਇਆ ਗਾਈ ਪਾਈ ਰੱਖਦੇ ਨੇ, ਆਪ ਪੁੱਠੀਆਂ ਸਿੱਧੀਆਂ ਹੀ ਬਣਾਈ ਜਾਂਦੇ ਨੇ।
ਹਾਂ ਇਹ ਨਾ ਇਹ ਸਕੂਲ 'ਚ ਵੀ ਐਂ ਕਰਦਾ, ਇਹ ਮੂੰਹ ਲੁਕੋ ਕੇ ਰੱਖਦਾ ਉੱਥੇ।
ਤੂੰ ਦੱਸ ਕੀ ਲੈਣਾ? ਹਾਂ, ਸਾਰਾ ਸੇਮ। ਹੂੰ, ਗਾਸੀ ਨਹੀਂ ਸੁਣਾਏ।
ਅੱਛਾ ਜੀ, ਜੇ ਇਹਨੂੰ ਮੈਡਮ ਕੁਛ ਕਹਦੇ ਵੀ ਸੁਣਾ ਫੇਰ, ਜੇ ਤੈਨੂੰ ਮੈਡਮ ਕੁਛ ਕਹਦੇ ਵੀ ਸੁਣਾ ਫੇਰ ਸੁਣਾਉਂਦਾ ਨਹੀਂ ਤੂੰ?
ਆਪਾਂ ਸੁਣਾਉਂਦੇ ਹੀ ਨਹੀਂ।
ਕੀ ਕਹਿ ਦੇਣਾ?
ਉਹ ਕਹਿ ਮੈਂ ਨਹੀਂ ਸੁਣਾਉਣਾ,
ਤੂੰ ਲੈ, ਤੂੰ ਲੈ, ਕੋਈ ਨਹੀਂ, ਟੁੱਟੇ ਵੀ
ਕਹਿ ਮੂੰਹ ਤੇ ਹੱਥ ਰੱਖ ਕੇ ਸੁਣਾ ਦਿਆ ਕਰ।
ਆਪਾਂ ਸੁਣਾਉਂਦੇ ਹੀ ਨਹੀਂ।
ਹਾਂ, ਐਨਕ ਲਾ ਕੇ ਵਾਜਾ ਕਰ ਦੰਦਾਂ ਤੇ ਫਿਰ,
ਦੰਦਾਂ ਤੇ ਐਨਕ ਲੱਗਦੀ ਹੁੰਦੀ ਆ।
ਦੰਦਾਂ ਤੇ ਐਨਕ
ਤੇ ਹੋਰ ਫਿਰ ਤੈਨੂੰ ਤਾਂ ਲਾਉਣੀ ਪਊ, ਹੁਣ ਮੂੰਹ ਤੇ ਤਾਂ ਲੱਗਦਾ ਹੀ ਨਹੀਂ ਕੁਛ।
ਲੱਗਦੀਆਂ।
ਜਾਂ ਮਾਸਕ ਲਾ ਕੇ ਵਗ ਜਾ ਕਰ।
ਧੁੱਪੇ ਲਵਾ ਲਾ।
ਜਲਦੀ ਬਣਾਈ ਗੱਚਕ ਦੀ।
ਨਾ ਫਿਰ ਮਾਸਕ ਲਾ ਕੇ ਵਗ ਜਾ ਕਰਨਾ ਤੂੰ ਹੈ।
ਮਾਸਕ ਮੇਰਾ ਮਾਂ ਕਰੋਨਾ ਵੇਲੇ ਲਾਉਂਦੇ ਹੁੰਦੇ।
ਫਿਰ ਤੂੰ ਕਹੇ ਕਿ ਮੈਨੂੰ ਕਰੋਨਾ ਤੋਂ ਡਰ ਲੱਗਦਾ ਕਹਿ ਦੇ।
ਮੈਂ ਨਹੀਂ ਆ। ਸਾਡਾ ਅੱਜ ਦਾ ਬਲੌਗ ਇੱਥੇ ਸਮਾਪਤ ਹੁੰਦਾ। ਜੇ ਵਧੀਆ ਲੱਗਿਆ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਧੰਨਵਾਦ।